ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ। ਤੁਸੀਂ ਦੇਖ ਰਹੇ ਹੋ ਕਿ ਮੇਰੇ ਹੱਥ ਦੇ ਵਿੱਚ ਹਲ ਫੜਿਆ ਹੋਇਆ ਤੇ ਇਹਦੇ ਨਾਲ ਬਾਂਸ ਦਾ ਪੋਰ ਹੈ। ਤੇ ਅਸੀਂ ਤੁਹਾਨੂੰ ਇੱਕ ਪੰਜਾਬੀ ਦੀ ਬੜੀ ਮਸ਼ਹੂਰ ਅਖਾਣ ਹੈ, ਕੇਰਾ ਬਾਦਸ਼ਾਹ ਪੋਰਾ ਵਜ਼ੀਰ ਛੱਟਾ ਫ਼ਕੀਰ, ਉਹ ਅਸੀਂ ਤੁਹਾਨੂੰ ਸਿੱਧ ਕਰਕੇ ਦਿਖਾ ਰਹੇ ਹਾਂ। ਕੋਈ ਤੋਂ ਭਾਵ ਹੈ ਕਿ ਇੱਕ ਜਿਹੜਾ ਕਿਸਾਨ ਆ, ਉਹ ਪਹਿਲਾਂ ਜ਼ਮੀਨ ਦੇ ਵਿੱਚ ਹਲ ਨਾਲ ਰੇਹ ਰਿਹਾ ਪੋਰ। ਜਿਵੇਂ ਕਿ ਤੁਸੀਂ ਮੇਰੇ ਹੱਥ ਵਿੱਚ ਇਹ ਮੁੱਠੀ ਦੇ ਵਿੱਚ ਡਾਈਮੋਨੀਆ ਖਾਦ ਦੇਖ ਰਹੇ ਹੋ ਤੇ ਮੈਂ ਇਹਨੂੰ ਇਹਦੇ ਵਿੱਚ ਪੋਰ ਦੇ ਵਿੱਚ ਪਾਊਂਗਾ। ਤੇ ਇੱਕ ਹੋਰ ਇਹ ਕਮਾਲ ਦੀ ਗੱਲ ਹੈ ਕਿ ਜਿਹੜਾ ਇਹ ਪੋਰ ਸ਼ਬਦ ਹੈ, ਇਹ ਅੰਗਰੇਜ਼ੀ ਦਾ ਸ਼ਬਦ ਹੈਗਾ, PORE, ਪੋਰ। ਤੇ ਮੇਰੇ ਜਿਹੜਾ ਪਿੱਛੇ ਨੌਜਵਾਨ ਖੜਾ ਹੈਗਾ, ਇਹਦੇ ਕੋਲੇ ਕਣਕ ਦਾ ਬੀਜ ਹੈ ਤੇ ਮੈਂ ਅੱਗੇ ਅੱਗੇ ਹਲ ਦੇ ਨਾਲ ਪੋਰ ਦੇ ਵਿੱਚ ਦੀ ਡਾਈਮੋਨੀਆ ਜਿਹੜੀ ਖਾਦ ਆ, ਉਹ ਜ਼ਮੀਨ ਦੇ ਵਿੱਚ ਪੋਰੂੰਗਾ ਤੇ ਮੇਰੇ ਪਿੱਛੇ ਇਹ ਕੇਰਾ ਪਾਊਗਾ। ਇਹਦਾ ਕਾਰਨ ਕੀ ਆ ਕਿ ਜਿਹੜੀ ਅਸੀਂ ਇਸ ਤਰ੍ਹਾਂ ਦੀ ਬਿਜਾਈ ਕਰਦੇ ਆ ਤਾਂ ਉਹਦੇ ਨਾਲ ਜਿਹੜਾ ਅਨਾਜ ਹੈ ਜਾਂ ਕਣਕ ਆ, ਉਹ ਪੂਰੀ ਅੱਛੀ ਤਰ੍ਹਾਂ ਦੀ ਹਰੀ ਹੁੰਦੀ ਹੈ ਤੇ ਜਿਹੜਾ ਅਸੀਂ ਵੀ ਉਹ ਰਲਾ ਕੇ ਬੀਜਦੇ ਆ, ਉਹਦੇ ਨਾਲ ਉਨੀ ਕਣਕ ਨਹੀਂ ਅੱਛੀ ਹੁੰਦੀ। ਤੇ ਹੁਣ ਤੁਸੀਂ ਦੇਖ ਰਹੇ ਹੋ ਕਿ ਮੈਂ ਪੋਰ ਦੇ ਵਿੱਚ ਡਾਈਮੋਨੀਆ ਖਾਦ ਪਾ ਰਿਹਾ ਤੇ ਮੇਰੇ ਪਿੱਛੇ ਜਿਹੜਾ ਨੌਜਵਾਨ ਹੈ, ਉਹ ਖੁੱਡ ਦੇ ਵਿੱਚ ਕਣਕ ਦਾ ਬੀਜ ਪਾ ਰਿਹਾ। ਤੇ ਇਸ ਤਰ੍ਹਾਂ ਇਹ ਜਿਹੜੀ ਅੱਗੇ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਜਾਂਦੀ ਸੀ ਤੇ ਕਿੱਲਿਆਂ ਦੇ ਕਿੱਲੇ, ਏਕੜਾਂ ਦੇ ਏਕੜ ਜਿਹੜੇ ਕਿਸਾਨ ਸੀ, ਉਹ ਇਸ ਤਰ੍ਹਾਂ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਕਰਦੇ ਸੀ। ਤੇ ਇਹ ਤੁਸੀਂ ਦੇਖ ਰਹੇ ਹੋ ਕਿ ਖੁੱਡ ਦੇ ਵਿੱਚ ਮੈਂ ਮੂਹਰੇ ਰੇਹ ਪੋਰ ਰਿਹਾ ਤੇ ਮੇਰੇ ਮਗਰ ਜਿਹੜਾ ਨੌਜਵਾਨ ਹੈ, ਉਹ ਕਣਕ ਦਾ ਬੀਜ ਪੋਰ ਰਿਹਾ। ਮੈਂ ਪੋਰ ਰਿਹਾ ਤੇ ਉਹ ਕਣਕ ਦਾ ਬੀਜ ਕੇਰ ਰਿਹਾ ਇਹਦੇ ਮਗਰ। ਤੇ ਇਸ ਤਰ੍ਹਾਂ ਅਸੀਂ ਇਸ ਵੀਡੀਓ ਦੇ ਵਿੱਚ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਨੂੰ ਆਸ ਹੈ ਕਿ ਤੁਸੀਂ ਸਾਡੇ ਇਸ Kattu Virasat Channel ਦੇ ਨਾਲ ਜੁੜੋਗੇ ਤੇ ਇਸ ਵਿਰਾਸਤ ਨੂੰ ਅੱਗੇ ਬਚਾਉਣ ਦੇ ਵਿੱਚ ਜਾਂ ਫੈਲਾਉਣ ਦੇ ਵਿੱਚ ਸਾਡਾ ਸਹਿਯੋਗ ਦਿਓਗੇ। ਤੁਹਾਨੂੰ ਛਿੱਟਾ ਦੇ ਕੇ ਦਿਖਾ ਰਹੇ ਹਾਂ ਕਿ ਸਾਡੇ ਹੱਥਾਂ ਦੇ ਵਿੱਚ ਜਿਹੜਾ ਡਾਈਮੋਨੀਆ ਖਾਦ ਹੈ, ਉਹ ਅਸੀਂ ਛਿੱਟਾ ਦੇ ਰਹੇ ਹਾਂ ਤੇ ਸਾਡੇ ਜਿਹੜੇ ਪਿਛਲੇ ਪਾਸੇ ਵਾਲੀ ਪਾਰਟੀ ਹੈ, ਉਹਨਾਂ ਦੇ ਹੱਥਾਂ 'ਚ ਕਣਕ ਹੈ, ਬੀਜ ਹੈ, ਕਿਉਂਕਿ ਕਿਸੇ ਵੇਲੇ ਇਸ ਤਰ੍ਹਾਂ ਜਦੋਂ ਬੀਜਦੇ ਸੀ, ਪਰ ਉਹ ਛਿੱਟੇ ਵਾਲੀ ਜਿਹੜੀ ਕਣਕ ਆ, ਉਹ ਵੀ ਕਾਮਯਾਬ ਨਹੀਂ ਸੀ ਹੁੰਦੀ। ਤੇ ਉਹ ਅਸਲ ਦੇ ਵਿੱਚ ਜਿਹੜੀ ਵਧੀਆ ਕਣਕ ਹੁੰਦੀ ਸੀ, ਉਹ ਜਿਹੜੀ ਕੇਰੇ ਵਾਲੀ ਹੁੰਦੀ ਤੇ ਜਿਹੜਾ ਪੋਰਾ ਹੁੰਦਾ, ਉਹਦੇ ਵਿੱਚ ਰੇਹ ਤੇ ਜਿਹੜਾ ਕਣਕ ਹੈ, ਉਹ ਰਲਾ ਕੇ ਬੀਜਦੇ ਹੁੰਦੇ। ਉਹ ਰਲਾਈ ਹੋਈ ਜਿਹੜੀ ਕਣਕ ਤੇ ਇਸ ਤਰ੍ਹਾਂ ਜਿਹੜੀ ਛਿੱਟੇ ਨਾਲ ਕਣਕ ਬੀਜੀ ਜਾਂਦੀ ਸੀ, ਉਹ ਕੋਈ ਜ਼ਿਆਦਾ ਅੱਛੀ ਨਹੀਂ ਸੀ ਹੁੰਦੀ। ਇਹ ਤੋਂ ਬਾਅਦ ਇਹ ਕਣਕ ਤੇ ਖਾਦ ਦਾ ਛਿੱਟਾ ਦੇ ਕੇ ਨਾ, ਫਿਰ ਇਹ ਤੇ ਥੋੜਾ ਹੋਛਾ ਹਲ ਚਲਾ ਕੇ ਉਦੋਂ ਬਾਅਦ ਸੁਹਾਗੀ ਫੇਰਦੇ ਹੁੰਦੇ। ਤੇ ਉਹ ਜਿਹੜੀ ਕਣਕ ਸੀ ਇਸ ਤਰ੍ਹਾਂ ਛਿੱਟੇ ਨਾਲ ਬੀਜੀ ਹੋਈ, ਕੁਝ ਦਾ ਜਿਹੜਾ ਬੀਜ ਤੀ ਜ਼ਿਆਦੇ ਜ਼ਮੀਨ 'ਚ ਥੱਲੇ ਵਗ ਜਾਂਦਾ ਡੂੰਘਾ, ਕੁਝ ਹੋਛਾ ਰਹਿ ਜਾਂਦਾ ਤੇ ਹੋਛੀ ਹਰੀ ਨਾ ਹੁੰਦੀ ਤੇ ਜਾਂ ਜਿਹੜੀ ਕਣਕ ਬਾਹਰ ਰਹਿ ਜਾਂਦੀ, ਉਹਨੂੰ ਜਿਹੜੇ ਜਾਨਵਰ ਸੇ ਉਹ ਚੁਗ ਲੈਂਦੇ ਹੁੰਦੇ। ਕੇਰਾ ਬਾਦਸ਼ਾਹ, ਪੋਰਾ ਵਜ਼ੀਰ ਤੇ ਛੱਟਾ ਫ਼ਕੀਰ, ਉਹ ਅਸੀਂ ਤੁਹਾਨੂੰ ਇਹ ਸਿੱਧ ਕਰਕੇ ਦਿਖਾ ਰਹੇ ਹਾਂ ਕਿ ਜਿਹੜੀ ਕਣਕ ਅਸਲ ਦੇ ਵਿੱਚ ਕੇਰੇ ਨਾਲ ਬੀਜੀ ਜਾਂਦੀ ਸੀ ਪੰਜਾਬ ਦੇ ਵਿੱਚ, ਉਹ ਸਭ ਤੋਂ ਅੱਛੀ ਹੁੰਦੀ ਸੀ ਤੇ ਜਿਹੜੀ ਪੋਰੇ ਵਾਲੀ ਉਹ ਉਦੋਂ ਘੱਟ ਵਧੀਆ ਹੁੰਦੀ ਤੇ ਜਿਹੜੀ ਛਿੱਟੇ ਵਾਲੀ ਇਹ ਬਿਲਕੁਲ ਹੀ ਘੱਟ ਵਧੀਆ ਹੁੰਦੀ ਸੀ, ਇਹਦੀ ਉਪਜ ਬਹੁਤ ਥੋੜੀ ਹੁੰਦੀ ਸੀ। ਇਸ ਅਸੀਂ ਵੀਡੀਓ ਦੇ ਵਿੱਚ ਇਹ ਜਿਹੜਾ ਗੱਲ ਤੁਹਾਨੂੰ ਸਿੱਧ ਕਰਕੇ ਦਿਖਾ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋਗੇ ਤੇ ਅੱਗੇ ਸਾਡੇ ਨਾਲ ਜੁੜੇ ਰਹੋਗੇ। ਸਭ ਦਾ ਧੰਨਵਾਦ।